ਅਸੀਂ ਉਦੋਂ ਪਾਸ਼ ਵੀ ਆਉਂਦਾ ਸੀ ਸਾਡੇ ਕੋਲ।
ਅੱਛਾ, ਉਹ ਵੀ ਆਉਂਦੇ ਰਹੇ ਤੁਹਾਡੇ ਕੋਲ?
ਹਾਂ, ਪਾਸ਼ ਆਉਂਦੇ, ਪਾਸ਼ ਇਹਨਾਂ ਕੋਲ ਆਉਂਦਾ ਸੀ ਕਿ ਇਹਨਾਂ ਦਾ ਇੱਕ ਦੋਸਤ ਹੁੰਦਾ ਸੀ ਗੁਰਪ੍ਰਤਾਪ ਬਿੱਲਾ।
ਅੱਛਾ ਜੀ।
ਤੇ ਇੱਕ ਹਰਚਰਨ ਬਾਸੀ।
ਜੀ ਜੀ।
ਉਹ ਐਵੇਂ ਕਰਦੇ ਸੀ ਪੰਜਾਬੀ ਦੀ, ਉਹਨਾਂ ਦਾ ਐਕਚੁਅਲੀ ਦੋਸਤ ਸੀ। ਪਰ ਉਹ ਰਾਤ ਨੂੰ ਰਹਿੰਦਾ ਉਹਨਾਂ ਕੋਲ ਸੀ ਤੇ ਫਿਰਦਾ ਇਹਨਾਂ ਨਾਲ ਸੀ। ਇਹਨਾਂ ਕਰਕੇ ਮੈਨੂੰ ਵੀ, ਮੇਰੇ ਗੀਤ ਗੂਤ ਕਰਕੇ ਮੇਰਾ ਵੀ ਬਹੁਤ ਕਰਦਾ ਸੀ।
ਹੂੰ ਹੂੰ
ਮੈਂ ਪਾਸ਼ ਨੂੰ ਅਕਸਰ ਮਿਲਦਾ ਹੁੰਦਾ ਸੀ।
ਹੂੰ ਹੂੰ
ਤੇ ਉਦੋਂ ਪਾਸ਼ ਦਾ ਨਾਮ ਵੱਡਾ ਹੋ ਗਿਆ ਸੀ।
ਪਾਸ਼ ਤਾਂ ਸੁਣੀ ਕਿ ਹਮ ਉਮਰੀ ਹੀ ਲਗਭਗ ਜੀ?
ਹਾਂਜੀ ਹਾਂਜੀ।
ਹਮ ਉਮਰੀ ਸੀ ਤੁਸੀਂ?
ਹਮ ਉਮਰ।
ਅੱਛਾ, ਉਸ ਸਮੇਂ ਉਹ ਬਹੁਤ ਵੱਡਾ ਨਾਮ ਬਣ ਗਿਆ।
ਬਹੁਤ ਬਣ ਗਿਆ ਸੀ ਨਾਮ। ਅਸੀਂ ਜਦੋਂ ਦਾ ਪਾਸ਼ ਦਾ ਬਹੁਤ ਕਰਦੇ ਸੀ, ਬਹੁਤ ਕਰਦੇ।
ਪਰ ਜਿਹੜੇ ਤੁਸੀਂ 7-8 ਨਾਮ ਨੇ, ਤੁਸੀਂ ਤੇ ਆਪਣੇ ਆਪ 'ਚ ਹੀ ਇਸ ਟਾਈਮ ਬਹੁਤ ਵੱਡੇ ਨਾਮ ਬਣ ਗਏ ਸੀ।
ਨਹੀਂ, ਕੁਦਰਤੀ ਚਲੋ ਹੈਗਾ, ਪਰ ਉਦੋਂ ਮੇਰਾ ਉਦੋਂ ਜ਼ਿਆਦਾ ਚਰਚਾ ਸੀ ਕਿ ਮੇਰੇ ਗੀਤ ਰਿਕਾਰਡ ਹੋ ਗਏ ਸੀ।
ਗੀਤ।
ਗੀਤ ਰਿਕਾਰਡ ਹੋ
ਫਿਰ ਤੁਸੀਂ ਫਿਰ ਐ ਮਟਕ ਮਟਕ ਕੇ ਤੁਰਨਾ ਸ਼ੁਰੂ ਹੋ ਗਏ ਨਾ ਕਾਲਜ 'ਚ।
ਤੁਰਨ ਜੋਗੇ ਨਹੀਂ ਸੀ।
ਇੰਨੇ ਜੋ ਨਹੀਂ, ਬੰਦਾ ਤੇ ਹੁੰਦਾ ਹੀ ਹੈ ਯਾਰ।
ਨਹੀਂ, ਮਾਣ ਹੁੰਦਾ।
ਐਡਾ ਵੱਡਾ ਕਾਲਜ
ਮਾਣ ਹੁੰਦਾ। ਇਹ ਨਹੀਂ ਹੈਗਾ ਵੀ ਕਈ ਹੁਣ ਵੀ ਕਹਿਣਗੇ ਨਾ, ਜਦੋਂ ਅਗਲੇ ਮੈਂ ਪੜ੍ਹਦਾ ਸੀ, ਉਹ ਕਹਿੰਦੇ ਕਦੋਂ ਕਿ ਜਦੋਂ ਸੰਦੀਲਾ ਪੜ੍ਹਦਾ ਸੀ।
ਹਾਏ ਹਾਏ ਹਾਏ।
ਇਹ ਵੀ ਬਹੁਤ ਵੱਡੀ ਗੱਲ ਹੈ ਜੀ, ਇਹ ਬਹੁਤ ਵੱਡੀ ਗੱਲ ਹੈ।